ਲਓ ਜੀ, ਰਜੇਸ਼ ਜੂਸ ਵਾਲਾ ਆ ਗਿਆ ਤੇ ਜੂਸ ਦੀ ਵੀਡੀਓ ਬਣਾਉਂਦੇ ਆ, ਤੁਹਾਨੂੰ ਦਿਖਾਉਂਦੇ ਆ। ਇਹ ਬਣਾਊਗਾ ਬਨਾਨਾ ਸ਼ੇਕ ਮਿਕਸ ਤੇ ਪਾਈਨਐਪਲ, ਉਹ ਲੱਗ ਗਿਆ ਬਣਾਉਣ। ਇਹਦੇ ਵਿੱਚ ਦੁੱਧ ਤੇ ਬਨਾਨਾ ਪਾਇਆ, ਠੀਕ ਹੈ। ਹੋਰ ਵੀ ਕੁਝ ਦਿਖਾਊਗਾ ਬਾਈ, ਬਣਦਾ ਤਿਆਰ ਹੁੰਦਾ। ਓਏ ਹੋਏ ਹੋਏ, ਮਿਕਸ ਜੂਸ ਵੀ ਬਣਦਾ ਬਾਈ। ਇਹ ਚੀਜ਼ਾਂ ਖਾਇਆ ਪੀਆ ਕਰੋ ਬਾਈ, ਸਰੀਰ ਨੂੰ ਪਤਾ ਵੀ ਲੱਗਦਾ ਵੀ ਕੁਝ ਖਾਧਾ ਹੈ। ਆ ਗਿਆ ਬਾਈ। ਇਹ ਬਾਈ ਕਿੰਨੇ ਦਾ ਇੱਕ ਗਲਾਸ?
ਚਾਲੀ ਰੁਪਏ ਦਾ ਗਿਲਾਸ ਹੈਗਾ।
ਚਾਲੀ ਰੁਪਏ ਦਾ ਗਲਾਸ।
ਦੋ ਗਿਲਾਸ ਜੂਸ ਮਿਲੇਗਾ।
ਅੱਛਾ, ਚਾਲੀ ਰੁਪਏ ਦੋ ਗਲਾਸ ਮਿਲੇਗੇ।
ਚਾਲੀ में दो गिलास ਮਿਲੇਗਾ।
ਓਕੇ ਓਕੇ,
ਨਾਲ ਚੇਰੀ ਚੂਰੀ ਪਾ ਕੇ ਵਧੀਆ।
ਵਧੀਆ ਚੈਰੀ ਪਾਉਂਦਾ ਬਾਈ। ਇਹ ਇਹਦੇ ਵਿੱਚ ਦੁੱਧ ਪਾ ਕੇ ਤੇ ਬਨਾਨਾ ਪਾ ਕੇ,
ਦੁੱਧ ਪਾ ਕੇ, ਦੁੱਧ, ਕੇਲਾ, ਚੀਨੀ, ਬਰਫ਼।
ਦੁੱਧ, ਕੇਲਾ, ਚੀਨੀ, ਫਰਮ ਬਰਫ। ਠੀਕ ਹੈ ਠੀਕ ਹੈ। ਕਿੰਨੇ ਕੇਲੇ ਪਾਉਣਾ?
ਇਹ ਪੜ ਜਾਂਦਾ ਪੰਜ ਛੇ ਕਿਲੋ।
ਪੰਜ ਛੇ ਕੇਲੇ ਪੜ ਜਾਂਦੇ ਹੈ। ਠੀਕ ਹੈ ਠੀਕ ਹੈ। ਚਾਲੀਸ ਮੇ ਦੋ ਗਲਾਸ, ਬਹੁਤ ਸਸਤਾ ਯਾਰ, ਚਾਲੀਸ ਮੇ ਦੋ ਗਲਾਸ ਆ ਬਾਈ। ਕਿੱਥੇ ਐਡਰੈਸ? ਐਡਰੈਸ ਕੀ ਆਪਣਾ ਹੈ?
ਆਪਣਾ ਰਾਜੇਸ਼ ਕੁਮਾਰ ਹੈਗਾ ਲਖਨਊ।
ਨਹੀਂ ਨਹੀਂ, ਉਰੇ ਦਾ, ਜਹਾਂ ਆਪ ਖੜੇ ਹੋ।
ਇਧਰ ਅਲੀਪੁਰ ਹੈ।
ਅਲੀਪੁਰ, ਅਲੀਪੁਰ, ਅਲੀਪੁਰ ਪਟਿਆਲਾ ਬਾਈਪਾਸ ਤੋਂ ਅਲੀਪੁਰ ਨੂੰ ਆਉਂਦੇ ਆ ਜਦੋਂ, ਉੱਥੇ ਖੜਾ ਬਾਈ।
ਅਲੀਪੁਰ।
ਇਹਦਾ ਸਾਹਮਣੇ ਵਿਊ ਵੀ ਦਿਖਾ ਦਿੰਦੇ ਆਪਾਂ ਬਾਈ ਦੀ। ਅਲੀ ਪੂਰਾ ਪਟਿਆਲਾ ਹੀ ਬਣਾਉਣਾ, ਪਹਿਲਾਂ ਤਾਂ ਬਾਈ ਦੀ ਬਣਾ ਦੀ।
ਪਟਿਆਲਾ ਸ਼ਹਿਰ ਕਵਰ ਕਰਦਾ।
ਮੈਂ ਕਿਹਾ ਚੱਲ ਬਾਈ ਕਹਿੰਦਾ ਮੇਰੀ ਬਣਾ ਦਿਓ। ਚਾਲੀਸ ਮੇ ਦੋ ਗਲਾਸ, ਚਾਲੀ ਰੁਪਏ ਦੇ ਦੋ ਗਲਾਸ
ਫਿਰ ਕੱਲ ਤੇ ਖੜਦੇ ਕਰਾਂਗੇ, ਕੀ ਕਰਨਾ?
ਹੈ। ਇਹ ਚੀਜ਼ਾਂ ਪੀਆ ਕਰੋ। ਦੇਖੋ ਬਈ, ਚਾਲੀਸ ਮੇ ਦੋ ਗਲਾਸ ਹੈ, ਕੋਈ ਜ਼ਿਆਦਾ ਨਹੀਂ ਹੈ। ਤੇ ਬਾਈ ਕਿਵੇਂ ਲੱਗਿਆ ਟੇਸਟ? कैसा लगा?
ਅੱਛਾ ਲੱਗਾ।
अच्छा लगा ਪੂਰਾ। ਅੱਛਾ ਘੈਂਟ ਬਣਾਇਆ ਹੈ। ਪੂਰਾ ਵਧੀਆ ਬਣਾਇਆ ਬਾਈ ਕਹਿੰਦਾ, ਬਹੁਤ ਵਧੀਆ ਬਣਾਇਆ। ਚਲੋ ਬਾਈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਬਾਈ, ਸਬਸਕ੍ਰਾਈਬ ਵੀ ਕਰ ਲਿਓ ਬਾਈ ਬਣ ਕੇ। ਤੇ ਆਪਾਂ ਇਦਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ ਘੁੰਮਦੇ ਫਿਰਦੇ। ਚਲੋ ਠੀਕ ਆ ਬਾਈ, ਮਿਲਦੇ ਆ ਓਕੇ ਬਾਈ ਅਗਲੇ ਬਲੌਗ 'ਚ। ਓਕੇ ਬਾਈ, thank you.